ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Australia ਦੇ ਕੁਈਨਜ਼ਲੈਂਡ ਤੋਂ ਇੱਕ ਬੇਹੱਦ ਹੀ ਸ਼ਰਮਨਾਕ ਅਤੇ ਹੈਰਾਨੀਜਨਕ ਮਾਮਲੇ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ ਹੈ। ਜੀ ਹਾਂ, ਕੁਈਨਜ਼ਲੈਂਡ ਦੇ ਇੱਕ ਡੇ ਕੇਅਰ ਸੈਂਟਰ ਦੇ ਵਿੱਚ 4 ਸਾਲਾ ਬੱਚੀ ਦੇ ਨਾਲ ਜਬਰ ਜ਼ਨਾ ਕਰਨ ਵਾਲੇ ਫਿਜੀ ਆਈ ਭਾਰਤੀ ਚਾਈਲਡ ਕੇਅਰ ਵਰਕਰ ਦੋਸ਼ੀ ਨੂੰ ਦੇਸ਼ ਛੱਡਣ ਦੀ ਇਜਾਜ਼ਤ ਮਿਲ ਚੁੱਕੀ ਹੈ। ਇੰਨਾ ਹੀ ਨਹੀਂ, ਦੂਜੇ ਪਾਸੇ ਇੱਕ ਹੋਰ 32 ਸਾਲਾ ਭਾਰਤੀ ਨਾਗਰਿਕ, ਜਿਸ ਨੂੰ ਅਪ੍ਰੈਲ 2021 ਦੇ ਵਿੱਚ ਹੋਬਾਰਟ ਦੇ ਵਿੱਚ ਇੱਕ 12 ਸਾਲਾ ਲੜਕੀ ਦੇ ਨਾਲ ਜਿਨਸੀ ਅਪਰਾਧ ਕਰਨ ਦੇ ਦੋਸ਼ ਵਿੱਚ 10 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ, ਉਹ ਵੀ ਦੇਸ਼ ਨਿਕਾਲੇ ਤੋਂ ਬਚਣ ਦੀ ਆਪਣੀ ਕੋਸ਼ਿਸ਼ ਹੁਣ ਹਾਰ ਚੁੱਕਿਆ ਹੈ। ਕੁਈਨਜ਼ਲੈਂਡ ਦੇ ਇੱਕ ਡੇ ਕੇਅਰ ਸੈਂਟਰ ਦੇ ਵਿੱਚ ਇੱਕ 4 ਸਾਲਾ ਆਸਟ੍ਰੇਲੀਆਈ ਬੱਚੀ ਦੇ ਨਾਲ ਕਥਿਤ ਤੌਰ ਤੇ ਜ਼ਬਰ ਜ਼ਨਾ ਕਰਨ ਵਾਲੇ ਫਿਜ਼ੀਆਈ ਭਾਰਤੀ ਚਾਈਲਡ ਕੇਅਰ ਵਰਕਰ ਨੂੰ ਜ਼ਮਾਨਤ ਤੇ ਦੇਸ਼ ਛੱਡਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। 39 ਸਾਲਾ ਫਿਜ਼ੀਆਈ ਨਾਗਰਿਕ ਅਰਵਿੰਦ ਅਜੇ ਸਿੰਘ, ਜਿਸ ਦਾ 2022 ਦੇ ਵਿੱਚ ਜਬਰ ਜਨਾਹ ਦੇ ਇੱਕ ਦੋਸ਼ ਦੇ ਵਿੱਚ ਦੋਸ਼ ਲੱਗਣ ਤੋਂ ਬਾਅਦ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਸੀ ਅਤੇ ਉਸ ਨੂੰ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀ, ਪਰ ਫਿਰ ਅਪ੍ਰੈਲ 2023 ਦੇ ਵਿੱਚ ਉਸ ਨੂੰ ਜ਼ਮਾਨਤ ਦੇ ਦਿੱਤੀ ਗਈ ਅਤੇ ਸਨਸ਼ਾਈਨ ਕੋਸਟ ਉੱਤੇ ਮੁਕੱਦਮੇ ਦੇ ਲਈ ਵਚਨਬੱਧ ਹੋਣ ਤੋਂ ਬਾਅਦ ਉਸਨੇ ਆਪਣਾ ਪਾਸਪੋਰਟ ਸਮਰਪਣ ਕਰ ਦਿੱਤਾ। ਪਰ ਅਦਾਲਤੀ ਦੇਰੀ ਨੇ ਇੱਕ ਲੜੀ ਤੋਂ ਬਾਅਦ ਸਿੰਘ ਨੂੰ ਇਸ ਸਾਲ ਮਈ ਦੇ ਵਿੱਚ ਆਸਟ੍ਰੇਲੀਆਈ ਬਾਰਡਰ ਫੋਰਸ ਨੇ ਲੱਭ ਲਿਆ ਅਤੇ ਗੈਰ ਕਾਨੂੰਨੀ ਗੈਰ ਨਾਗਰਿਕ ਹੋਣ ਕਾਰਨ ਬ੍ਰਿਸਬੇਨ CBD ਦੇ ਇੱਕ ਅਪਾਰਟਮੈਂਟ ਵਿੱਚ ਇਮੀਗ੍ਰੇਸ਼ਨ ਹਿਰਾਸਤ ਵਿੱਚ ਰੱਖਿਆ ਅਤੇ ਫਿਰ ਜੁਲਾਈ ਦੇ ਵਿੱਚ ਉਸ ਨੂੰ ਆਪਣੀ ਮਰਜ਼ੀ ਦੇ ਨਾਲ ਫਿਜ਼ੀ ਵਾਪਸ ਜਾਣ ਦੀ ਇਜਾਜ਼ਤ ਦੇ ਦਿੱਤੀ। ਦੱਸ ਦਈਏ, ਸਿੰਘ ਉੱਤੇ ਜ਼ਮਾਨਤ ਦੀਆਂ ਸ਼ਰਤਾਂ ਸਨ ਜੋ ਉਸ ਨੂੰ ਹਵਾਈ ਜਾਂ ਸਮੁੰਦਰੀ ਬੰਦਰਗਾਹ ਦੇ ਵਿੱਚ ਦਾਖਲ ਹੋਣ ਜਾਂ ਪੁਲਿਸ ਦੀ ਪ੍ਰਵਾਨਗੀ ਤੋਂ ਬਿਨਾਂ Australia ਛੱਡਣ ਦੀ ਕੋਸ਼ਿਸ਼ ਕਰਨ ਤੋਂ ਰੋਕਦੀਆਂ ਸਨ ਅਤੇ ਇਹ ਸਪਸ਼ਟ ਨਹੀਂ ਹੈ ਕਿ ਬ੍ਰਿਸਬੇਨ ਤੋਂ ਉਡਾਨ ਭਰਨ ਤੋਂ ਪਹਿਲਾਂ ਉਹ ਆਪਣਾ ਪਾਸਪੋਰਟ ਕਿਵੇਂ ਪ੍ਰਾਪਤ ਕਰਨ ਦੇ ਯੋਗ ਸੀ। ਫਿਰ ਅਗਸਤ ਦੇ ਵਿੱਚ ਉਹ ਮਾਰੀਚਿਡੋਰ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਵਿੱਚ ਅਸਫਲ ਰਿਹਾ ਤੇ ਸ਼ੁੱਕਰਵਾਰ ਨੂੰ ਉਸੇ ਅਦਾਲਤ ਵਿੱਚ ਇੱਕ ਪ੍ਰੀ ਟ੍ਰਾਇਲ ਸੁਣਵਾਈ ਸੂਚੀਬੱਧ ਹੈ। ਉਸਦੇ ਕਥਿਤ ਪੀੜਤ ਮਾਪਿਆਂ, ਜਿਨ੍ਹਾਂ ਦਾ ਨਾਮ ਕਾਨੂੰਨੀ ਕਾਰਨਾਂ ਕਰਕੇ ਨਹੀਂ ਦੱਸਿਆ ਜਾ ਸਕਦਾ, ਉਹਨਾਂ ਨੇ ਇੱਕ ਚੈਨਲ ਨੂੰ ਦੱਸਿਆ ਕਿ ਉਹ ਨਿਆਂ ਦੇ ਲਈ 3 ਸਾਲਾਂ ਤੋਂ ਵੱਧ ਸਮੇਂ ਤੋਂ ਉਡੀਕ ਕਰ ਰਹੇ ਨੇ ਅਤੇ ਹੈਰਾਨ ਸਨ ਕਿ ਸਿੰਘ ਨੂੰ ਇੰਨੇ ਗੰਭੀਰ ਦੋਸ਼ ਦਾ ਸਾਹਮਣਾ ਕਰਦੇ ਹੋਏ ਉਸਦੇ ਦੇਸ਼ ਵਾਪਸ ਜਾਣ ਦੀ ਇਜਾਜ਼ਤ ਦਿੱਤੀ ਗਈ। ਦੱਸਦੇ ਪੀੜਤ ਦੇ ਪਿਤਾ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆ ਰਿਹਾ ਕਿ ਪੂਰਾ ਸਿਸਟਮ ਇੱਕ 4 ਸਾਲ ਦੀ ਛੋਟੀ ਕੁੜੀ ਨੂੰ ਕਿਵੇਂ ਅਸਫਲ ਕਰ ਸਕਦਾ ਹੈ। ਇਹ ਸਾਰੇ ਵਿਭਾਗ ਇੱਕ ਦੂਜੇ ਨਾਲ ਗੱਲ ਕਿਉਂ ਨਹੀਂ ਕਰ ਰਹੇ? ਇਹ ਕਿਵੇਂ ਹੁੰਦਾ ਹੈ? ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹ ਇਸ ਤਰ੍ਹਾਂ ਨਹੀਂ ਹੈ ਕਿ ਉਹ ਪਿਛਲੇ ਦਰਵਾਜ਼ੇ ਤੋਂ ਭੱਜ ਗਿਆ ਸੀ ਜਾਂ ਫਿਰ ਕਿਸ਼ਤੀ ਉੱਤੇ ਚੜ੍ਹ ਗਿਆ ਅਤੇ ਦੇਸ਼ ਛੱਡ ਗਿਆ। ਕਿਸੇ ਨੇ ਉਸਦੇ ਕਾਗਜ਼ਾਤ ਤੇ ਮੋਹਰ ਲਗਾ ਦਿੱਤੀ ਅਤੇ ਇੱਕ ਦੋਸ਼ੀ ਜਬਰ ਜਨਾਹ ਨੂੰ ਅਤੇ ਇੱਕ ਦੋਸ਼ੀ ਨੂੰ ਅਗਲੇ ਦਰਵਾਜ਼ੇ ਤੋਂ ਬਾਹਰ ਜਾਣ ਦਿੱਤਾ। ਦੱਸ ਦਈਏ, ਦੂਜੇ ਪਾਸੇ ਇੱਕ ਹੋਰ 32 ਸਾਲਾ ਭਾਰਤੀ ਨਾਗਰਿਕ, ਜਿਸ ਨੂੰ ਅਪ੍ਰੈਲ 2021 ਦੇ ਵਿੱਚ ਹੋਬਾਰਟ ਵਿੱਚ ਇੱਕ 12 ਸਾਲਾ ਲੜਕੀ ਦੇ ਨਾਲ ਜਿਨਸੀ ਅਪਰਾਧ ਕਰਨ ਦੇ ਦੋਸ਼ ਵਿੱਚ 10 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ, ਉਹ ਦੇਸ਼ ਨਿਕਾਲੇ ਤੋਂ ਬਚਣ ਦੀ ਆਪਣੀ ਕੋਸ਼ਿਸ਼ ਹਾਰ ਚੁੱਕਿਆ ਹੈ। ਅਦਾਲਤੀ ਦਸਤਾਵੇਜ਼ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਆਦਮੀ ਨੂੰ 6 ਦੋਸ਼ਾਂ ਦੇ ਲਈ ਦੋਸ਼ੀ ਮੰਨਿਆ, ਜਿਹਦੇ ਵਿੱਚ ਅਸ਼ਲੀਲ ਹਮਲਾ ਅਤੇ ਜਿਨਸੀ ਸ਼ੋਸ਼ਣ ਸ਼ਾਮਲ ਹੈ।
ਇਹ ਵਿਅਕਤੀ ਵਿਦਿਆਰਥੀ ਵੀਜ਼ੇ ਉੱਤੇ ਤਸਮਾਨੀਆ ਆਇਆ ਸੀ ਅਤੇ ਉਬਰ ਟੈਕਸੀ ਅਤੇ ਟਰੱਕ ਡਰਾਈਵਰ ਦੇ ਵਜੋਂ ਕੰਮ ਕਰਦਾ ਸੀ। ਇਹ ਅਪਰਾਧ ਕਰਨ ਦੇ ਲਈ ਉਹ ਕੁੜੀ ਨੂੰ ਲੇਨਾਵ ਵੈਲੀ ਦੇ ਵਿੱਚ ਆਪਣੇ ਘਰ ਲੈ ਗਿਆ, ਉਸ ਨੂੰ ਨਿਊ ਟਾਊਨ ਵਾਪਸ ਭੇਜਣ ਤੋਂ ਪਹਿਲਾਂ, ਜਿੱਥੇ ਪੁਲਿਸ ਨੇ ਬਾਅਦ ਦੇ ਵਿੱਚ ਉਸ ਨੂੰ ਲੱਭ ਲਿਆ। ਅਪਰਾਧੀ ਨੇ ਮਈ 2021 ਦੇ ਵਿੱਚ ਸਵੈ ਇੱਛਾ ਦੇ ਨਾਲ ਇੱਕ ਪੁਲਿਸ ਇੰਟਰਵਿਊ ਦੇ ਵਿੱਚ ਹਿੱਸਾ ਲਿਆ ਅਤੇ ਆਪਣਾ ਦੋਸ਼ ਕਬੂਲ ਕੀਤਾ, ਦਾਅਵਾ ਕੀਤਾ ਕਿ ਉਸ ਨੂੰ ਵਿਸ਼ਵਾਸ ਹੈ ਕਿ ਕੁੜੀ 18 ਜਾਂ 19 ਸਾਲ ਦੀ ਹੈ। ਤਸਮਾਨੀਆ ਦੀ ਸੁਪਰੀਮ ਕੋਰਟ ਨੇ ਪਾਇਆ ਕਿ ਉਸਨੇ ਉਸ ਦੀ ਅਸਲ ਉਮਰ ਦੀ ਪੁਸ਼ਟੀ ਕਰਨ ਦੇ ਲਈ ਵਾਜਬ ਸਬੂਤ ਨਹੀਂ ਦਿੱਤੇ, ਜਿਵੇਂ ਕਿ ਤਸਮਾਨੀਆ ਕਾਨੂੰਨ ਦੇ ਤਹਿਤ ਲੋੜੀਂਦਾ ਸਨ। ਦਰਅਸਲ ਚੀਫ ਜਸਟਿਸ ਐਲਨ ਬਲੋ ਨੇ ਪੀੜਤ ਦਾ 13 ਸਾਲਾਂ ਤੋਂ ਘੱਟ ਹੋਣਾ ਸਮੇਤ ਗੰਭੀਰ ਕਾਰਕਾਂ ਨੂੰ ਨੋਟ ਕੀਤਾ, ਪਰ ਇਸ ਨੂੰ ਘਟਾਉਣ ਵਾਲੇ ਕਾਰਕਾਂ ਉੱਤੇ ਵੀ ਵਿਚਾਰ ਕੀਤਾ, ਜਿਵੇਂ ਕਿ ਆਦਮੀ ਦੀ ਪਹਿਲਾਂ ਤੋਂ ਸਜ਼ਾ ਦੀ ਘਾਟ, ਪੁਲਿਸ ਦੇ ਨਾਲ ਸਹਿਯੋਗ, ਜਲਦੀ ਦੋਸ਼ੀ ਠਹਿਰਾਉਣਾ ਅਤੇ ਪਛਤਾਣਾ। 6 ਮਹੀਨੇ ਆਪਣੀ ਸਜ਼ਾ ਦਾ ਗੈਰ ਪੈਰੋਲ ਹਿੱਸਾ ਕੱਟਣ ਤੋਂ ਬਾਅਦ ਮਾਈਗ੍ਰੇਸ਼ਨ ਐਕਟ 1958 ਦੇ ਤਹਿਤ ਚਰਿੱਤਰ ਟੈਸਟ ਵਿੱਚ ਅਸਫਲ ਰਹਿਣ ਦੇ ਕਾਰਨ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ। ਇਸ ਆਦਮੀ ਨੇ ਪ੍ਰਸ਼ਾਸਕੀ ਅਪੀਲ ਟ੍ਰਿਬਿਊਨਲ ਦੇ ਵਿੱਚ ਰੱਦ ਕਰਨ ਦੀ ਅਸਫਲ ਕੋਸ਼ਿਸ਼ ਕੀਤੀ ਅਤੇ ਬਾਅਦ ਵਿੱਚ ਸੰਘੀ ਅਦਾਲਤ ਵਿੱਚ ਅਪੀਲ ਕੀਤੀ। ਇਸ ਮਹੀਨੇ ਦੇ ਸ਼ੁਰੂ ਵਿੱਚ ਜਸਟਿਸ ਜੌਨ ਸਨੇਡਰ ਨੇ ਟ੍ਰਿਬਿਊਨਲ ਦੇ ਫੈਸਲੇ ਨੂੰ ਬਰਕਰਾਰ ਰੱਖਿਆ, ਜਿਹਦੇ ਵਿੱਚ ਵੀਜ਼ਾ ਰੱਦ ਕਰਨ ਦੀ ਪੁਸ਼ਟੀ ਕੀਤੀ ਗਈ ਤੇ ਹੁਣ ਉਸ ਆਦਮੀ ਨੂੰ ਭਾਰਤ ਵਾਪਸ ਆਉਣਾ ਪਵੇਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Australia ਦੇ ਕੁਈਨਜ਼ਲੈਂਡ ਤੋਂ ਇੱਕ ਬੇਹੱਦ ਹੀ ਸ਼ਰਮਨਾਕ ਅਤੇ ਹੈਰਾਨੀਜਨਕ ਮਾਮਲੇ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ ਹੈ। ਜੀ ਹਾਂ, ਕੁਈਨਜ਼ਲੈਂਡ ਦੇ ਇੱਕ ਡੇ ਕੇਅਰ ਸੈਂਟਰ ਦੇ ਵਿੱਚ 4 ਸਾਲਾ ਬੱਚੀ ਦੇ ਨਾਲ ਜਬਰ ਜ਼ਨਾ ਕਰਨ ਵਾਲੇ ਫਿਜੀ ਆਈ ਭਾਰਤੀ ਚਾਈਲਡ ਕੇਅਰ ਵਰਕਰ ਦੋਸ਼ੀ ਨੂੰ ਦੇਸ਼ ਛੱਡਣ ਦੀ ਇਜਾਜ਼ਤ ਮਿਲ ਚੁੱਕੀ ਹੈ। ਇੰਨਾ ਹੀ ਨਹੀਂ, ਦੂਜੇ ਪਾਸੇ ਇੱਕ ਹੋਰ 32 ਸਾਲਾ ਭਾਰਤੀ ਨਾਗਰਿਕ, ਜਿਸ ਨੂੰ ਅਪ੍ਰੈਲ 2021 ਦੇ ਵਿੱਚ ਹੋਬਾਰਟ ਦੇ ਵਿੱਚ ਇੱਕ 12 ਸਾਲਾ ਲੜਕੀ ਦੇ ਨਾਲ ਜਿਨਸੀ ਅਪਰਾਧ ਕਰਨ ਦੇ ਦੋਸ਼ ਵਿੱਚ 10 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ, ਉਹ ਵੀ ਦੇਸ਼ ਨਿਕਾਲੇ ਤੋਂ ਬਚਣ ਦੀ ਆਪਣੀ ਕੋਸ਼ਿਸ਼ ਹੁਣ ਹਾਰ ਚੁੱਕਿਆ ਹੈ। ਕੁਈਨਜ਼ਲੈਂਡ ਦੇ ਇੱਕ ਡੇ ਕੇਅਰ ਸੈਂਟਰ ਦੇ ਵਿੱਚ ਇੱਕ 4 ਸਾਲਾ ਆਸਟ੍ਰੇਲੀਆਈ ਬੱਚੀ ਦੇ ਨਾਲ ਕਥਿਤ ਤੌਰ ਤੇ ਜ਼ਬਰ ਜ਼ਨਾ ਕਰਨ ਵਾਲੇ ਫਿਜ਼ੀਆਈ ਭਾਰਤੀ ਚਾਈਲਡ ਕੇਅਰ ਵਰਕਰ ਨੂੰ ਜ਼ਮਾਨਤ ਤੇ ਦੇਸ਼ ਛੱਡਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। 39 ਸਾਲਾ ਫਿਜ਼ੀਆਈ ਨਾਗਰਿਕ ਅਰਵਿੰਦ ਅਜੇ ਸਿੰਘ, ਜਿਸ ਦਾ 2022 ਦੇ ਵਿੱਚ ਜਬਰ ਜਨਾਹ ਦੇ ਇੱਕ ਦੋਸ਼ ਦੇ ਵਿੱਚ ਦੋਸ਼ ਲੱਗਣ ਤੋਂ ਬਾਅਦ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਸੀ ਅਤੇ ਉਸ ਨੂੰ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀ, ਪਰ ਫਿਰ ਅਪ੍ਰੈਲ 2023 ਦੇ ਵਿੱਚ ਉਸ ਨੂੰ ਜ਼ਮਾਨਤ ਦੇ ਦਿੱਤੀ ਗਈ ਅਤੇ ਸਨਸ਼ਾਈਨ ਕੋਸਟ ਉੱਤੇ ਮੁਕੱਦਮੇ ਦੇ ਲਈ ਵਚਨਬੱਧ ਹੋਣ ਤੋਂ ਬਾਅਦ ਉਸਨੇ ਆਪਣਾ ਪਾਸਪੋਰਟ ਸਮਰਪਣ ਕਰ ਦਿੱਤਾ। ਪਰ ਅਦਾਲਤੀ ਦੇਰੀ ਨੇ ਇੱਕ ਲੜੀ ਤੋਂ ਬਾਅਦ ਸਿੰਘ ਨੂੰ ਇਸ ਸਾਲ ਮਈ ਦੇ ਵਿੱਚ ਆਸਟ੍ਰੇਲੀਆਈ ਬਾਰਡਰ ਫੋਰਸ ਨੇ ਲੱਭ ਲਿਆ ਅਤੇ ਗੈਰ ਕਾਨੂੰਨੀ ਗੈਰ ਨਾਗਰਿਕ ਹੋਣ ਕਾਰਨ ਬ੍ਰਿਸਬੇਨ CBD ਦੇ ਇੱਕ ਅਪਾਰਟਮੈਂਟ ਵਿੱਚ ਇਮੀਗ੍ਰੇਸ਼ਨ ਹਿਰਾਸਤ ਵਿੱਚ ਰੱਖਿਆ ਅਤੇ ਫਿਰ ਜੁਲਾਈ ਦੇ ਵਿੱਚ ਉਸ ਨੂੰ ਆਪਣੀ ਮਰਜ਼ੀ ਦੇ ਨਾਲ ਫਿਜੀ ਵਾਪਸ ਜਾਣ ਦੀ ਇਜਾਜ਼ਤ ਦੇ ਦਿੱਤੀ। ਦੱਸ ਦਈਏ, ਸਿੰਘ ਉੱਤੇ ਜ਼ਮਾਨਤ ਦੀਆਂ ਸ਼ਰਤਾਂ ਸਨ ਜੋ ਉਸ ਨੂੰ ਹਵਾਈ ਜਾਂ ਸਮੁੰਦਰੀ ਬੰਦਰਗਾਹ ਦੇ ਵਿੱਚ ਦਾਖਲ ਹੋਣ ਜਾਂ ਪੁਲਿਸ ਦੀ ਪ੍ਰਵਾਨਗੀ ਤੋਂ ਬਿਨਾਂ ਆਸਟ੍ਰੇਲੀਆ ਛੱਡਣ ਦੀ ਕੋਸ਼ਿਸ਼ ਕਰਨ ਤੋਂ ਰੋਕਦੀਆਂ ਸਨ ਅਤੇ ਇਹ ਸਪਸ਼ਟ ਨਹੀਂ ਹੈ ਕਿ ਬ੍ਰਿਸਬੇਨ ਤੋਂ ਉਡਾਨ ਭਰਨ ਤੋਂ ਪਹਿਲਾਂ ਉਹ ਆਪਣਾ ਪਾਸਪੋਰਟ ਕਿਵੇਂ ਪ੍ਰਾਪਤ ਕਰਨ ਦੇ ਯੋਗ ਸੀ। ਫਿਰ ਅਗਸਤ ਦੇ ਵਿੱਚ ਉਹ ਮਾਰੀਚਿਡੋਰ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਵਿੱਚ ਅਸਫਲ ਰਿਹਾ ਤੇ ਸ਼ੁੱਕਰਵਾਰ ਨੂੰ ਉਸੇ ਅਦਾਲਤ ਵਿੱਚ ਇੱਕ ਪ੍ਰੀ ਟ੍ਰਾਇਲ ਸੁਣਵਾਈ ਸੂਚੀਬੱਧ ਹੈ। ਉਸਦੇ ਕਥਿਤ ਪੀੜਤ ਮਾਪਿਆਂ, ਜਿਨ੍ਹਾਂ ਦਾ ਨਾਮ ਕਾਨੂੰਨੀ ਕਾਰਨਾਂ ਕਰਕੇ ਨਹੀਂ ਦੱਸਿਆ ਜਾ ਸਕਦਾ, ਉਹਨਾਂ ਨੇ ਇੱਕ ਚੈਨਲ ਨੂੰ ਦੱਸਿਆ ਕਿ ਉਹ ਨਿਆਂ ਦੇ ਲਈ 3 ਸਾਲਾਂ ਤੋਂ ਵੱਧ ਸਮੇਂ ਤੋਂ ਉਡੀਕ ਕਰ ਰਹੇ ਨੇ ਅਤੇ ਹੈਰਾਨ ਸਨ ਕਿ ਸਿੰਘ ਨੂੰ ਇੰਨੇ ਗੰਭੀਰ ਦੋਸ਼ ਦਾ ਸਾਹਮਣਾ ਕਰਦੇ ਹੋਏ ਉਸਦੇ ਦੇਸ਼ ਵਾਪਸ ਜਾਣ ਦੀ ਇਜਾਜ਼ਤ ਦਿੱਤੀ ਗਈ। ਦੱਸਦੇ ਪੀੜਤ ਦੇ ਪਿਤਾ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆ ਰਿਹਾ ਕਿ ਪੂਰਾ ਸਿਸਟਮ ਇੱਕ 4 ਸਾਲ ਦੀ ਛੋਟੀ ਕੁੜੀ ਨੂੰ ਕਿਵੇਂ ਅਸਫਲ ਕਰ ਸਕਦਾ ਹੈ। ਇਹ ਸਾਰੇ ਵਿਭਾਗ ਇੱਕ ਦੂਜੇ ਨਾਲ ਗੱਲ ਕਿਉਂ ਨਹੀਂ ਕਰ ਰਹੇ? ਇਹ ਕਿਵੇਂ ਹੁੰਦਾ ਹੈ? ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹ ਇਸ ਤਰ੍ਹਾਂ ਨਹੀਂ ਹੈ ਕਿ ਉਹ ਪਿਛਲੇ ਦਰਵਾਜ਼ੇ ਤੋਂ ਭੱਜ ਗਿਆ ਸੀ ਜਾਂ ਫਿਰ ਕਿਸ਼ਤੀ ਉੱਤੇ ਚੜ੍ਹ ਗਿਆ ਅਤੇ ਦੇਸ਼ ਛੱਡ ਗਿਆ। ਕਿਸੇ ਨੇ ਉਸਦੇ ਕਾਗਜ਼ਾਤ ਤੇ ਮੋਹਰ ਲਗਾ ਦਿੱਤੀ ਅਤੇ ਇੱਕ ਦੋਸ਼ੀ ਜਬਰ ਜਨਾਹ ਨੂੰ ਅਤੇ ਇੱਕ ਦੋਸ਼ੀ ਨੂੰ ਅਗਲੇ ਦਰਵਾਜ਼ੇ ਤੋਂ ਬਾਹਰ ਜਾਣ ਦਿੱਤਾ। ਦੱਸ ਦਈਏ, ਦੂਜੇ ਪਾਸੇ ਇੱਕ ਹੋਰ 32 ਸਾਲਾ ਭਾਰਤੀ ਨਾਗਰਿਕ, ਜਿਸ ਨੂੰ ਅਪ੍ਰੈਲ 2021 ਦੇ ਵਿੱਚ ਹੋਬਾਰਟ ਵਿੱਚ ਇੱਕ 12 ਸਾਲਾ ਲੜਕੀ ਦੇ ਨਾਲ ਜਿਨਸੀ ਅਪਰਾਧ ਕਰਨ ਦੇ ਦੋਸ਼ ਵਿੱਚ 10 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ, ਉਹ ਦੇਸ਼ ਨਿਕਾਲੇ ਤੋਂ ਬਚਣ ਦੀ ਆਪਣੀ ਕੋਸ਼ਿਸ਼ ਹਾਰ ਚੁੱਕਿਆ ਹੈ। ਅਦਾਲਤੀ ਦਸਤਾਵੇਜ਼ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਆਦਮੀ ਨੂੰ 6 ਦੋਸ਼ਾਂ ਦੇ ਲਈ ਦੋਸ਼ੀ ਮੰਨਿਆ, ਜਿਹਦੇ ਵਿੱਚ ਅਸ਼ਲੀਲ ਹਮਲਾ ਅਤੇ ਜਿਨਸੀ ਸ਼ੋਸ਼ਣ ਸ਼ਾਮਲ ਹੈ। ਇਹ ਵਿਅਕਤੀ ਵਿਦਿਆਰਥੀ ਵੀਜ਼ੇ ਉੱਤੇ ਤਸਮਾਨੀਆ ਆਇਆ ਸੀ ਅਤੇ ਉਬਰ ਟੈਕਸੀ ਅਤੇ ਟਰੱਕ ਡਰਾਈਵਰ ਦੇ ਵਜੋਂ ਕੰਮ ਕਰਦਾ ਸੀ। ਇਹ ਅਪਰਾਧ ਕਰਨ ਦੇ ਲਈ ਉਹ ਕੁੜੀ ਨੂੰ ਲੇਨਾਵ ਵੈਲੀ ਦੇ ਵਿੱਚ ਆਪਣੇ ਘਰ ਲੈ ਗਿਆ, ਉਸ ਨੂੰ ਨਿਊ ਟਾਊਨ ਵਾਪਸ ਭੇਜਣ ਤੋਂ ਪਹਿਲਾਂ, ਜਿੱਥੇ ਪੁਲਿਸ ਨੇ ਬਾਅਦ ਦੇ ਵਿੱਚ ਉਸ ਨੂੰ ਲੱਭ ਲਿਆ। ਅਪਰਾਧੀ ਨੇ ਮਈ 2021 ਦੇ ਵਿੱਚ ਸਵੈ ਇੱਛਾ ਦੇ ਨਾਲ ਇੱਕ ਪੁਲਿਸ ਇੰਟਰਵਿਊ ਦੇ ਵਿੱਚ ਹਿੱਸਾ ਲਿਆ ਅਤੇ ਆਪਣਾ ਦੋਸ਼ ਕਬੂਲ ਕੀਤਾ, ਦਾਅਵਾ ਕੀਤਾ ਕਿ ਉਸ ਨੂੰ ਵਿਸ਼ਵਾਸ ਹੈ ਕਿ ਕੁੜੀ 18 ਜਾਂ 19 ਸਾਲ ਦੀ ਹੈ। ਤਸਮਾਨੀਆ ਦੀ ਸੁਪਰੀਮ ਕੋਰਟ ਨੇ ਪਾਇਆ ਕਿ ਉਸਨੇ ਉਸ ਦੀ ਅਸਲ ਉਮਰ ਦੀ ਪੁਸ਼ਟੀ ਕਰਨ ਦੇ ਲਈ ਵਾਜਬ ਸਬੂਤ ਨਹੀਂ ਦਿੱਤੇ, ਜਿਵੇਂ ਕਿ ਤਸਮਾਨੀਆ ਕਾਨੂੰਨ ਦੇ ਤਹਿਤ ਲੋੜੀਂਦਾ ਸਨ। ਦਰਅਸਲ ਚੀਫ ਜਸਟਿਸ ਐਲਨ ਬਲੋ ਨੇ ਪੀੜਤ ਦਾ 13 ਸਾਲਾਂ ਤੋਂ ਘੱਟ ਹੋਣਾ ਸਮੇਤ ਗੰਭੀਰ ਕਾਰਕਾਂ ਨੂੰ ਨੋਟ ਕੀਤਾ, ਪਰ ਇਸ ਨੂੰ ਘਟਾਉਣ ਵਾਲੇ ਕਾਰਕਾਂ ਉੱਤੇ ਵੀ ਵਿਚਾਰ ਕੀਤਾ, ਜਿਵੇਂ ਕਿ ਆਦਮੀ ਦੀ ਪਹਿਲਾਂ ਤੋਂ ਸਜ਼ਾ ਦੀ ਘਾਟ, ਪੁਲਿਸ ਦੇ ਨਾਲ ਸਹਿਯੋਗ, ਜਲਦੀ ਦੋਸ਼ੀ ਠਹਿਰਾਉਣਾ ਅਤੇ ਪਛਤਾਣਾ। 6 ਮਹੀਨੇ ਆਪਣੀ ਸਜ਼ਾ ਦਾ ਗੈਰ ਪੈਰੋਲ ਹਿੱਸਾ ਕੱਟਣ ਤੋਂ ਬਾਅਦ ਮਾਈਗ੍ਰੇਸ਼ਨ ਐਕਟ 1958 ਦੇ ਤਹਿਤ ਚਰਿੱਤਰ ਟੈਸਟ ਵਿੱਚ ਅਸਫਲ ਰਹਿਣ ਦੇ ਕਾਰਨ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ। ਇਸ ਆਦਮੀ ਨੇ ਪ੍ਰਸ਼ਾਸਕੀ ਅਪੀਲ ਟ੍ਰਿਬਿਊਨਲ ਦੇ ਵਿੱਚ ਰੱਦ ਕਰਨ ਦੀ ਅਸਫਲ ਕੋਸ਼ਿਸ਼ ਕੀਤੀ ਅਤੇ ਬਾਅਦ ਵਿੱਚ ਸੰਘੀ ਅਦਾਲਤ ਵਿੱਚ ਅਪੀਲ ਕੀਤੀ। ਇਸ ਮਹੀਨੇ ਦੇ ਸ਼ੁਰੂ ਵਿੱਚ ਜਸਟਿਸ ਜੌਨ ਸਨੇਡਰ ਨੇ ਟ੍ਰਿਬਿਊਨਲ ਦੇ ਫੈਸਲੇ ਨੂੰ ਬਰਕਰਾਰ ਰੱਖਿਆ, ਜਿਹਦੇ ਵਿੱਚ ਵੀਜ਼ਾ ਰੱਦ ਕਰਨ ਦੀ ਪੁਸ਼ਟੀ ਕੀਤੀ ਗਈ ਤੇ ਹੁਣ ਉਸ ਆਦਮੀ ਨੂੰ ਭਾਰਤ ਵਾਪਸ ਆਉਣਾ ਪਵੇਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।